ਗਾਇਸ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? Welcome ਕਰਦੇ ਹਾਂ Ravneet Vlogs ਦੇ ਵਿੱਚ। I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਦੇਖੋ, ਹਾਂਜੀ, ਅਸੀਂ ਸਵੇਰੇ ਬਹੁਤ ਛੇਤੀ ਉੱਠ ਗਏ ਸੀਗੇ ਅੱਜ, ਕਿਉਂਕਿ ਅੱਜ ਖੁਸ਼ੀ ਦਾ ਸੀਗਾ ਪੇਪਰ। ਇਹ ਰਾਤ ਵੀ ਲੇਟ ਸੁੱਤੇ ਹਾਂ, ਸਵੇਰੇ ਵੀ ਜਲਦੀ ਉੱਠ ਗਏ। ਇਹਦੇ ਪੇਪਰਾਂ ਦੇ ਦਿਨਾਂ ਦੇ ਵਿੱਚ ਇਹੀ ਹੁੰਦਾ ਕਿ ਅਸੀਂ ਰਾਤ ਬਹੁਤ ਲੇਟ ਸੌਂਦੇ ਹਾਂ ਅਤੇ ਸਵੇਰੇ ਬਹੁਤ ਜਲਦੀ ਉੱਠ ਜਾਂਦੇ ਹਾਂ, ਕਿਉਂਕਿ ਸਵੇਰੇ ਸਵੇਰੇ ਨਾ ਇਹਨੂੰ ਜੋ ਵੀ ਪੜ੍ਹਾਈ ਕਰਵਾਉਂਦੀ ਹਾਂ, ਉਹ ਇਹਨੂੰ ਫਿਰ ਯਾਦ ਵੀ ਰਹਿ ਜਾਂਦੀ ਹੈ ਨਾਲੇ, ਅਤੇ ਪੇਪਰ ਦੇ ਵਿੱਚ ਵੀ ਬਾਈ ਚਾਂਸ ਹੀ ਹੋ ਜਾਂਦਾ ਕਿ ਉਹੀ ਕੁਛ ਆ ਜਾਂਦਾ ਜੋ ਸਵੇਰੇ ਪੜ੍ਹਿਆ ਹੋਵੇ, ਹੈ ਨਾ। ਮੇਨ ਮੇਨ ਇੰਪੋਰਟੈਂਟ ਚੀਜ਼ਾਂ ਜਿਹੜੀਆਂ ਉਹ ਕਰਵਾਉਂਦੀ ਹਾਂ। ਇੱਥੇ ਰਵਨੀਤ ਕਰ ਰਹੀ ਸੀਗੀ ਬਹੁਤ ਜ਼ਿਆਦਾ ਤੰਗ, ਕਿਉਂਕਿ ਇਹ ਵੀ ਸਾਡੇ ਨਾਲ ਜਦੋਂ ਅਸੀਂ ਉੱਠਦੇ ਹਾਂ ਉਸੇ ਟਾਈਮ ਹੀ ਉੱਠ ਜਾਂਦੀ ਹੈ ਕਈ ਵਾਰ। ਅੱਜ ਇਹ ਵੀ ਬਹੁਤ ਜਲਦੀ ਉੱਠ ਗਈ ਸੀ, ਕਿਉਂਕਿ ਥੋੜ੍ਹਾ ਬਹੁਤ ਸ਼ੋਰ ਪੈ ਰਿਹਾ ਸੀਗਾ, ਹੈ ਨਾ, ਇਹ ਉੱਠ ਗਈ ਹੈ ਫਟਾਫਟ। ਅਤੇ ਖੁਸ਼ੀ ਕੱਢ ਰਹੀ ਸੀਗੀ ਇੱਥੇ ਆਪਣੀਆਂ ਬੁੱਕਸ। ਪਹਿਲਾਂ ਮੈਂ ਖੁਸ਼ੀ ਦੇ ਸਿਰ 'ਚ ਤੇਲ ਲਗਾਇਆ। ਮੈਂ ਖੈਰ ਨਹਾ ਲਿਆ ਸੀਗਾ, ਇਹਨਾਂ ਨੇ ਹਲੇ ਨਹੀਂ ਨਹਾਏ ਸੀਗੇ ਬੱਚੇ। ਅਤੇ ਖੁਸ਼ੀ ਆਪਣੀਆਂ ਬੁੱਕਸ ਕੱਢ ਰਹੀ ਸੀ। ਦੇਖੋ, ਖੁਸ਼ੀ ਅੱਜ ਸੀਗੀ ਪੂਰੀ ਖੁਸ਼, ਕਿਉਂਕਿ ਇਹਨੇ ਅੱਜ ਕਾਫੀ ਦਿਨਾਂ ਬਾਅਦ ਸਕੂਲ ਜਾਣਾ ਸੀਗਾ। ਇਹ ਵੀ ਖੁਸ਼ੀ ਇੱਕ ਅਲੱਗ ਜਿਹੀ ਹੁੰਦੀ ਹੈ, ਹੈ ਨਾ। ਅਤੇ ਪਰ ਇਹ ਵੀ ਹੁੰਦਾ ਕਿ ਘਰੇ ਜਦੋਂ ਇਹਨੂੰ ਪੜ੍ਹਾਉਂਦੀ ਹਾਂ, ਥੋੜ੍ਹਾ ਥੋੜ੍ਹਾ ਪੜ੍ਹਾਉਂਦੀ ਹਾਂ, ਸਕੂਲ ਫਿਰ ਇਹ ਬਿਮਾਰ ਹੋ
A few minutes later.
ਬਿਲਕੁਲ ਹੀ ਨਹੀਂ ਲੱਗ ਰਿਹਾ ਕਿ ਇਹ ਨਹਾਈ ਹੈ। ਨਹਾ ਧੋ ਕੇ ਇੰਨੀ ਸੋਹਣੀ ਬਣਾਈ ਸੀਗੀ ਤੇ ਕੀ ਹਾਲਤ ਕੀਤੀ ਇਹਨੇ ਆਪਦੀ।
ਆ ਜਾਓ, ਆ ਮੇਰੇ ਕੋ ਆਓ, ਮੇਰੇ ਕੋ ਆਓ, ਮੇਰੇ ਕੋ ਆਓ, ਮੇਰੇ ਕੋ ਆਓ, ਮੇਰੇ ਕੋ ਇੱਥੇ ਬੈਠ, ਇੱਥੇ ਬੈਠੋ ਇੱਥੇ।
ਸ਼ੂਜ਼ ਵਾਸਤੇ ਇੰਨਾ ਤੜਫਦੀ, ਇੰਨਾ ਤੜਫਦੀ ਹੈ ਨਾ। ਇਹ ਖੁਸ਼ੀ ਦੀ
ਮੈਂ ਸ਼ੂਜ਼ ਪਾਈਏ, ਸ਼ੂਜ਼ ਹੀ ਰਬੂ ਆ ਪਾਈਏ।
ਇਹ ਬਾਹਰ ਬੈਠੀ ਸੀ। ਨਹੀਂ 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 ਬੇਟਾ, ਨੋ, don't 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 don't. ਇਹਨੂੰ ਰੱਖੋ, ਚਲੋ ਇਹਨੂੰ ਇੱਥੇ ਰੱਖ ਦਿਓ। ਪੂਰੇ ਐਫਰਟ ਲਗਾ ਕੇ ਇਹਨੇ ਇੱਥੋਂ ਚੱਕਿਆ ਉੱਪਰੋਂ, ਮੇਰੇ ਇੱਥੇ ਪੈਰ ਰੱਖ ਕੇ।
ਆ ਲੋ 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 ਲੋ, ਆ ਜਾਓ।
ਅਤੇ ਇਸ ਤੋਂ ਬਾਅਦ ਨਾ ਫਿਰ ਮੈਂ ਕੱਪੜੇ ਵਗੈਰਾ ਚੇਂਜ ਕਰਕੇ ਅਤੇ ਰਵਨੀਤ ਨੂੰ ਵੀ ਇੱਥੇ ਮੈਂ ਨਵਾ ਤਾ ਸੀਗਾ, ਅਤੇ ਖੁਸ਼ੀ ਨੂੰ ਮੈਂ ਫਿਰ ਸਕੂਲੋਂ ਲੈਣ ਚਲੀ ਗਈ। ਖੁਸ਼ੀ ਨੂੰ ਸਕੂਲੋਂ ਲਿਆਈ ਅਤੇ ਫਿਰ ਇਸ ਤੋਂ ਬਾਅਦ ਅਸੀਂ ਆ ਗਏ ਉੱਪਰ ਛੱਤ 'ਤੇ। ਛੱਤ 'ਤੇ ਬੈਠੇ ਥੋੜ੍ਹੀ ਦੇਰ, ਉੱਥੇ ਸਾਨੂੰ ਲੱਗ ਰਹੀ ਸੀਗੀ ਬਹੁਤ ਤੇਜ਼ ਧੁੱਪ। ਫਿਰ ਅਸੀਂ ਅੰਦਰ ਰੂਮ 'ਚ ਆ ਕੇ ਇੱਥੇ ਬੈਠ ਗਏ ਅਤੇ ਰਵਨੀਤ ਕਰ ਰਹੀ ਸੀਗੀ ਬਹੁਤ ਜ਼ਿਆਦਾ ਜਿੱਦ ਬੂਟ ਪਾਉਣ ਦੀ। ਇਹਨੂੰ ਇਹ ਹੁੰਦਾ ਕਿ ਮੈਂ ਬੂਟ ਪਾ ਕੇ ਤੁਰਾਂ ਫਿਰਾਂ, ਔਰ ਇਹਨੂੰ ਇਹ ਬੂਟ ਵੀ ਬਹੁਤ ਜ਼ਿਆਦਾ ਪਸੰਦ ਨੇ। ਇਸ ਕਰਕੇ ਫਿਰ ਇਹ ਬੂਟ ਉਤਾਰਦੀ ਨਹੀਂ ਹੈ, ਇਹ ਪਾ ਕੇ ਬਸ ਘੁੰਮਦੀ ਰਹਿੰਦੀ ਹੈ, ਕਦੀ ਇੱਧਰ ਅਤੇ ਕਦੀ ਉੱਧਰ। ਇਹਨੂੰ ਥੋੜ੍ਹੀ ਜਿਹੀ ਆਜ਼ਾਦੀ ਵੀ ਮਿਲ ਜਾਂਦੀ ਹੈ ਬੂਟ ਪਾਉਣ ਦੇ ਨਾਲ। ਇਹਨੂੰ ਪਤਾ ਕਿ ਬੂਟ ਪਾਉਂਗੀ ਤਾਂ ਮੈਨੂੰ ਫਿਰ ਤੁਰਨ ਦੇਣਗੇ ਇਹ, ਇੱਧਰ ਉੱਧਰ ਘੁੰਮਣ ਦੇਣਗੇ। ਧੁੱਪ ਵੀ ਸੀਗੀ ਕਾਫੀ ਤੇਜ਼ ਅਤੇ ਇੱਥੇ ਫਿਰ ਅਸੀਂ ਧੁੱਪ ਨੂੰ ਇੰਜੋਏ ਕਰ ਰਹੇ ਸੀਗੇ ਉੱਪਰ ਬੈਠ ਕੇ। ਤੇ ਦੇਖੋ ਰਵਨੀਤ, ਖੁਸ਼ੀ ਦੇ ਨਾਲ ਇਹਦੀ ਬੌਂਡਿੰਗ ਬਹੁਤ ਵਧੀਆ ਹੈ। ਖੁਸ਼ੀ ਨੂੰ ਬਹੁਤ ਪਿਆਰ ਕਰਦੀ ਹੈ ਇਹ ਤੇ ਖੁਸ਼ੀ ਵੀ ਇਹਨੂੰ ਕਾਫੀ ਪਿਆਰ ਕਰਦੀ ਹੈ।
ਬਹੁਤ ਜ਼ਿਆਦਾ ਹੋ ਰਿਹਾ ਹੁਣ ਤਾਂ। ਛੱਡ ਛੱਡ, ਇੰਨੇ ਸੋਹਣੇ ਵੀ ਨਹੀਂ ਹੈਗੇ ਜਿਹੜੇ ਆਪਦੇ ਦਿਖਾਉਂਦੇ ਆ। ਮੇਰੇ ਪਤਾ ਕਿੰਨੇ ਵਧੀਆ ਨੇ।
ਪਿਆਰ ਕਰ ਰਹੀ ਹੈ ਇਹ, ਮਸ਼ਕਾ ਲਗਾ ਰਹੀ ਹੈ, ਮਚਕਾ ਭੈਣ ਨੂੰ। ਆਏ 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 ਆਏ, ਪਿਆਰ ਕਰਦੀ ਵੀ ਹੈ।
ਮੈਂ ਬੱਚਾ। ਚਲ।
ਅੱਛਾ, ਜਿਹਨੇ ਸ਼ੂਜ਼ ਪਾਏ ਆ ਉਹਨੂੰ ਪਿਆਰ ਕੀਤਾ। ਇਹਨੂੰ ਇੰਨਾ ਆਪਣੇ ਬੂਟਾਂ ਨਾਲ ਪਿਆਰ ਹੈ ਨਾ, ਬਹੁਤ ਹੀ ਜ਼ਿਆਦਾ।
ਗੋ।
ਟੋਪੀ ਇਹ ਲਗਾਉਂਦੀ ਨਹੀਂ ਨਾ, ਦੂਜਿਆਂ ਨੂੰ ਲਗਾਉਣ ਦਿੰਦੀ ਹੈ, ਦੂਸਰਿਆਂ ਦੀ ਲੱਗੀ ਵੀ ਉਤਾਰ ਦਿੰਦੀ ਹੈ। ਤੇ ਫਿਰ ਇੱਥੇ ਬੂਟ ਪਵਾ ਕੇ ਨਾ ਥੋੜ੍ਹੀ ਦੇਰ ਲਈ ਟਿਕ ਕੇ ਬੈਠ ਗਈ ਸੀਗੀ, ਪੰਜ ਕੁ ਮਿੰਟ ਲਈ ਮਸਾਂ ਹੀ ਟਿਕਾਇਆ ਸੀਗਾ ਇੱਥੇ ਵੀ ਇਹਨੂੰ। ਤੇ ਦੇਖੋ, ਇਹਦੇ ਪਹਿਲਾਂ ਮੈਂ ਬੂਟ ਇੱਥੇ ਪੇਟੀ ਦੇ ਉੱਪਰ ਰੱਖਤੇ ਸੀ, ਇਹਨੇ ਆਈਡੀਆ ਲਗਾ ਲਿਆ ਮੇਰੇ ਪੈਰਾਂ ਤੇ ਚੜ੍ਹ ਕੇ ਤੇ ਫਿਰ ਇਹਨੇ ਇੱਥੋਂ ਬੂਟ ਚੱਕੇ ਆਪਣੇ। ਇਸ ਤੋਂ ਬਾਅਦ ਜੀ ਇਹ ਆ ਗਿਆ ਸ਼ਾਮ ਦਾ ਟਾਈਮ। ਮੈਂ ਕੱਪੜੇ ਜਿਹੜੇ ਵਾਸ਼ ਕੀਤੇ ਹੋਏ ਸੀਗੇ ਉਹ ਉਤਾਰੇ ਉੱਪਰੋਂ ਛੱਤ ਤੋਂ। ਸਾਰੇ ਕੱਪੜੇ ਸ਼ਾਮ ਨੂੰ ਫਿਰ ਮੈਂ ਉਤਾਰਨ ਗਈ। ਕੱਪੜੇ ਵਗੈਰਾ ਉਤਾਰ ਕੇ ਤੈਅ ਤਾਂ ਮੈਂ ਲਗਾਏ ਨਹੀਂ ਗੇ, ਵੈਸੇ ਹੀ ਰੱਖ ਦਿੱਤੇ ਸਾਰੇ ਕੱਪੜੇ, ਕਿਉਂਕਿ ਅੱਜ ਹੈਡੇਕ ਵੀ ਹੋ ਰਹੀ ਸੀਗੀ ਥੋੜ੍ਹੀ ਜਿਹੀ। ਅਤੇ ਰਾਤ ਦੇ ਖਾਣੇ ਦੀ ਤਿਆਰੀ ਹੋ ਰਹੀ ਸੀਗੀ। ਰਾਤ ਦੇ ਖਾਣੇ ਦੇ ਵਿੱਚ ਅੱਜ ਮੈਂ ਬਣਾਇਆ ਸੀਗਾ ਸਿਰਫ ਦਾਲ ਮਾਂਹ ਛੋਲਿਆਂ ਦੀ। ਥੋੜ੍ਹੇ ਜਿਹੇ ਬਰਤਨ ਸੀਗੇ ਵਾਸ਼ ਕਰਨ ਵਾਲੇ ਦੁਪਹਿਰ ਦੇ, ਅਤੇ ਫਿਰ ਮੈਂ ਬਣਾ ਲਈ ਚਾਹ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।